ਭਿੰਡੀਆਂ ਸੈਦਾਂ ਹਲਕੇ ਦੇ ਵਿੱਚ ਉਸ ਵੇਲੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਪੰਚਾਇਤੀ ਚੋਣਾਂ ਲਈ ਕਾਗਜ਼ ਭਰਨ ਮੌਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਉਸਦੇ ਸਾਥੀਆਂ ਤੇ ਕਾਂਗਰਸੀ ਵਰਕਰਾਂ ਵੱਲੋਂ ਹਮਲਾ ਕਰਨ ਦੇ ਦੋਸ਼ ਲੱਗੇ ਨੇ। ਹਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗੋਲੀ ਲੱਗਣ ਕਰਕੇ ਉਹ ਗੰਭੀਰ ਜ਼ਖਮੀ ਹੋਏ, ਤਾਂ ਉਹਨਾਂ ਨੂੰ ICU ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਇਸ ਘਟਨਾ ਨੂੰ ਲੈ ਕੇ ਮੌਕੇ ਦੇ ਉੱਤੇ ਪਹੁੰਚੇ ਮੰਤਰੀ ਅਤੇ ਵਿਧਾਇਕ ਦੇ ਵੱਲੋਂ ਕਾਂਗਰਸ ਦੇ ਉੱਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ।
ਬਹੁਤ ਹੀ ਮੰਦਭਾਗੀ ਗੱਲ ਹੈ ਔਰ ਅੱਜ ਮੇਰੇ ਨਾਲ ਲਾਲਜੀਤ ਭੁੱਲਰ ਜੀ, ਸਾਡੇ ਟਰਾਂਸਪੋਰਟ ਮਿਨਿਸਟਰ, ਇੱਥੇ ਖੜੇ ਨੇ ਔਰ ਪਤਾ ਲਿਪੀ ਲੈਣ ਵਾਸਤੇ ਆਏ ਹੈ। ਮੇਰਾ ਲਖਵਿੰਦਰ ਲੱਖਾ, ਜਿਹੜਾ ਸਾਡਾ ਸੰਗਠਨ ਇੰਚਾਰਜ ਹੈ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਸੀਗੇ ਜਸਰਾ ਹੂਰ ਤੋਂ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਹੈ ਔਰ ਉਹਨਾਂ ਦੇ ਜਿਹੜੇ ਮਦਰ ਹੈ, ਉਹ ਸਾਡੇ ਬਲਾਕ ਸੰਮਤੀ ਮੈਂਬਰ ਲੜ ਰਹੇ ਸੀਗੇ। ਔਰ ਜਿਹੜਾ ਸਾਡਾ ਭਿੰਡੀਆਂ ਸੈਦਾਂ ਰਾਜਸਥਾਨ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ ਔਰ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਇਹਨਾਂ ਨੇ ਧੱਕਾ ਕੀਤਾ, ਜਦ ਕਿ ਮੇਰਾ ਜਿਹੜਾ ਭਿੰਡੀਆਂ ਸੈਦਾਂ ਤੋਂ ਲੱਖਾ ਹੈ, ਉਹਦੇ 7 ਮੈਂਬਰ ਹੈ ਪੰਚਾਇਤ ਦੇ ਔਰ ਇੱਕ ਸਰਪੰਚ ਦੇ ਕੋਈ ਵੀ ਨਹੀਂ। ਔਰ ਸਰਪੰਚ ਨੇ ਉਦੋਂ ਵੀ ਧੱਕਾ ਕੀਤਾ ਸੀ ਸਰਕਾਰੀਆਂ ਨੇ ਔਰ ਕੱਲ੍ਹ ਵੀ ਕਮੇਟੀ ਘਰ ਦੇ ਵਿੱਚ ਇਹਨੇ ਆਪਣੇ ਜਿਹੜੇ ਸਾਹਮਣੇ ਕਾਗਜ਼ ਭਰਨ ਵਾਲੇ ਬੰਦੇ ਸੀਗੇ, ਉਹਨਾਂ ਤੋਂ ਗੁੰਡਾਗਰਦੀ ਕਰਵਾਈ, ਲੜਾਈ ਝਗੜਾ ਕਰਵਾਇਆ। ਔਰ ਅੱਜ ਲੱਖਾ ਕੈਂਪੇਨ ਕਰਨ ਜਾ ਰਿਹਾ ਸੀਗਾ, ਉਹਦੇ ਤੇ ਵਾਰ ਕਰਵਾਇਆ ਔਰ ਜਿਹੜਾ ਨਾਲ ਬਿੱਲਾ ਮੁੰਡਾ ਹੈ, ਉਹਦੇ ਘਰ ਜਾ ਕੇ ਪਏ ਹੈ ਇਹ ਸਾਰੇ ਜਾਣੇ, ਉਹਦਾ ਤੇ ਬਿਲਕੁਲ ਸਿਰ ਹੀ ਪਾੜਤਾ ਇਹਨਾਂ ਨੇ ਦਾਤਰਾਂ ਦੇ ਨਾਲ। ਲੱਖੇ ਦੀ ਵੀ ਦਾਤਰਾਂ ਦੇ ਨਾਲ ਕਾਫੀ ਸੱਟਾਂ ਲਾਈਆਂ ਨੇ ਔਰ ਇੱਕ ਸਾਡਾ ਦੋ ਭਰਾ ਹੋਰ ਨੇ ਜਿਹੜੇ ਨਾਲ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਦਾ ਆਪਰੇਟ ਚੱਲ ਰਿਹਾ ਹੈ, ਇੱਕ ਸੀਰੀਅਸ ਹੈ, ਇੱਕ ਵੈਂਟੀਲੇਟਰ ਦੇ ਉੱਤੇ ਪਿਆ ਹੋਇਆ ਹੈ। ਇਹੋ ਜਿਹੀ ਗੁੰਡਾਗਰਦੀ ਜਿਹੜੀ ਕਾਂਗਰਸ ਹੈ ਉਹ ਕਰ ਰਹੀ ਹੈ ਸ਼ਰੇਆਮ। ਜਿਹੜੀ ਸੱਤਾਧਰ ਦੀ ਜਿਹੜੀ ਸਰਕਾਰ ਹੈ, ਜਿਵੇਂ ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਂਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ, ਸ਼ਾਂਤ ਤਰੀਕੇ ਦੇ ਨਾਲ ਕਾਗਜ਼ ਜਮ੍ਹਾਂ ਕਰਵਾ ਰਹੇ ਹਾਂ, ਇਹਦਾ ਮਤਲਬ ਇੰਨਾ ਡਰ ਹੈ ਤੁਹਾਨੂੰ ਆਮ ਆਦਮੀ ਪਾਰਟੀ ਦਾ ਕਿ ਤੁਸੀਂ ਸੱਟਾਂ ਲਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਮੇਨ ਕੈਂਡੀਡੇਟ ਦੇ ਉੱਤੇ ਸੱਟਾਂ ਲਾ ਰਹੇ ਹੋ। ਜੇ ਤੁਹਾਨੂੰ ਅੱਜ ਹੁਣ ਮੈਨੂੰ ਹੁਣੇ ਫੋਨ ਆਇਆ ਕਿ ਜਿਹੜੀ ਕੈਂਡੀਡੇਟ ਕਾਂਗਰਸ ਦੀ ਲੜ ਰਹੀ ਸੀਗੀ ਲੱਖੇ ਦੇ ਸਾਹਮਣੇ, ਉਹ ਜਾ ਕੇ ਬੈਠੀ ਹੈ ਐਸਡੀਐਮ ਦੇ ਕੋਲ ਕਿ ਮੈਂ ਕਾਗਜ਼ ਵਾਪਸ ਲੈਣਾ ਚਾਹੁੰਦੀ ਹਾਂ, ਮੈਂ ਨਹੀਂ ਇਲੈਕਸ਼ਨ ਲੜਨਾ ਚਾਹੁੰਦੀ। ਇਹਦਾ ਮਤਲਬ ਲੱਖੇ ਦੀ ਇੰਨੀ ਸਹੀ ਹੈਗੀ ਹੈ ਸਾਰੇ ਬੰਨੇ, ਇਸ ਕਰਕੇ ਇਹ ਤੋਂ ਡਰਦੇ ਹੋਏ ਇਹਨਾਂ ਨੇ ਅੱਜ ਹਮਲਾ ਕੀਤਾ। ਕੱਲ੍ਹ ਵੀ ਹਮਲਾ ਕੀਤਾ ਸੀਗਾ, ਹੁਣ ਡਰ ਕੇ ਫਾਈਲ ਵਾਪਸ ਲੈਣਾ ਚਾਹੁੰਦੇ ਆ। ਅਸੀਂ ਕਹਿੰਦੇ ਆ ਕਿ ਇਲੈਕਸ਼ਨ ਲੜ, ਤੂੰ ਸਾਹਮਣੇ ਲੜ, ਜੇ ਤੁਹਾਡੇ ਵਿੱਚ ਕੈਪੇਬਿਲਿਟੀ ਹੈਗੀ ਹੈ ਨਾ ਇਲੈਕਸ਼ਨ ਲੜਨ ਦੀ, ਹਿੰਮਤ ਕਰੋ ਉਸ ਇਨਸਾਨ ਦੇ ਅੱਗੇ, ਠੀਕ ਹੈ ਨਾ? ਐਵੇਂ ਗੁੰਡਾਗਰਦੀ ਕਰਨ ਦੇ ਨਾਲ ਕੁਝ ਨਹੀਂ ਹੁੰਦਾ। ਸਾਡੀ ਹੁਣ ਜਿਨ੍ਹਾਂ ਨੇ ਵੀ ਇਹ ਗੁੰਡਾਗਰਦੀ ਕੀਤੀ ਹੈ, ਭਾਵੇਂ ਕਿਸੇ ਐਮਐਲਏ ਦੀ ਸ਼ਹਿ ਦੇ ਉੱਤੇ ਹੈ, ਭਾਵੇਂ ਉਹਦੇ ਭਤੀਜੇ ਦੀ ਸ਼ਹਿ ਦੇ ਉੱਤੇ ਹੈ, ਭਾਵੇਂ ਉਹਦੇ ਵਰਕਰਾਂ ਦੀ ਸ਼ਹਿ ਦੇ ਉੱਤੇ ਹੈ, ਇੱਕ ਵੀ ਬੰਦਾ ਬਖਸ਼ਿਆ ਨਹੀਂ ਜਾਊਗਾ। ਔਰ ਇਹੀ ਜਿਹੀ ਗੁੰਡਾਗਰਦੀ ਜਿਹੜੀ ਹੈ ਸਾਡੇ ਰਾਜਸਥਾਨ ਹਲਕੇ 'ਚ ਕੀ ਪੰਜਾਬ ਦੇ ਵਿੱਚ ਵੀ ਨਹੀਂ ਆਪਾਂ ਹੋਣ ਦੇਵਾਂਗੇ ਬਿਲਕੁਲ ਵੀ।
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਕੱਲ੍ਹ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸੀਗੀਆਂ, ਉੱਥੇ ਰਾਜਸਥਾਨ 'ਚ ਥੋੜ੍ਹਾ ਜਿਹਾ ਮਾਮੂਲੀ ਤਕਰਾਰ ਹੋਇਆ ਸੀ, ਜਿਹਦੇ ਵਿੱਚ ਸੁਰਜੀਤ ਸਿੰਘ ਨਾਂ ਦਾ ਬੰਦਾ ਜ਼ਖਮੀ ਹੋਇਆ ਸੀਗਾ। ਉਸ ਤੋਂ ਬਾਅਦ ਇਹ ਦੋਵੇਂ ਭਿੰਡੀ ਸੈਦਾਂ ਰਹਿਣ ਵਾਲੇ ਸੀਗੇ।
ਲਖਵਿੰਦਰ ਸਿੰਘ ਜਿਹੜੇ ਕਿ ਆਪ ਕੈਂਡੀਡੇਟ ਆ, ਉਹਨਾਂ ਨੂੰ ਅੱਜ ਘੇਰ ਕੇ ਤੇ ਕੁੱਟਿਆ ਗਿਆ ਔਰ ਉਹਨਾਂ ਦੇ ਕਾਫੀ ਸੱਟਾਂ ਮਾਰੀਆਂ, ਜਿਹਦੇ ਵਿੱਚ ਚਾਰ ਪੰਜ ਵਿਅਕਤੀ ਜ਼ਖਮੀ ਹੋਏ ਆ, ਜੋ ਜੇਰੇ ਇਲਾਜ ਨੇ ਅਮਨਦੀਪ ਹਸਪੀਟਲ। ਉਹਨਾਂ ਦੀ ਸਟੇਟਮੈਂਟ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ, ਪਰਚਾ ਦਰਜ ਕਰਕੇ ਉਹ ਕੀਤੀ ਜਾਏਗੀ।
ਸਰ, ਕਹਿੰਦੇ ਕੁਝ ਗੋਲੀਆਂ ਗਾਲੀਆਂ ਵੀ ਚੱਲੀਆਂ ਜੀ?
ਹਾਂਜੀ, ਉਹ ਵੈਰੀਫਾਈ ਕਰ ਰਹੇ ਜੀ, ਜੋ ਡਾਕਟਰ ਰਿਪੋਰਟ ਦੇਣਗੇ ਉਹਦੇ ਮੁਤਾਬਕ ਗੋਲੀਆਂ ਦਾ ਵੀ ਹੋਇਆ ਜੀ।
ਸਰ, ਇਸ ਧਿਰ ਵੱਲੋਂ ਕਿੰਨੇ ਬੰਦੇ ਜ਼ਖਮੀ ਨੇ, ਦੂਜੀ ਧਿਰ ਵੱਲੋਂ ਕੋਈ ਜ਼ਖਮੀ ਹੈ ਜੀ?
ਹਾਲੇ ਕਰ ਰਹੇ ਆ ਜੀ, ਇਹਨਾਂ ਦੇ ਦੂਜੀ ਧਿਰ ਦਾ ਹਾਲੇ ਪਤਾ ਨਹੀਂ ਆ। ਜਿਹੜਾ ਇੱਥੇ ਐਡਮਿਟ ਹੋਏ ਨੇ ਉਹ ਚਾਰ ਬੰਦੇ ਇੱਥੇ ਐਡਮਿਟ ਨੇ ਜੀ।
ਖੈਰ, ਦੱਸ ਦਈਏ ਕਿ ਨਾਮਜ਼ਦਗੀ ਭਰਨ ਨੂੰ ਲੈ ਕੇ ਜਿੱਥੇ ਪੁਲਿਸ ਵੱਲੋਂ ਵੱਡੀ ਫੋਰਸ ਤਾਇਨਾਤ ਕੀਤੀ ਗਈ ਸੀ, ਪਰ ਉੱਥੇ ਹੀ ਇਸ ਹਲਕੇ ਦੇ ਵਿੱਚ ਤਾੜ-ਤਾੜ ਗੋਲੀਆਂ ਚੱਲਣ ਦੇ ਨਾਲ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਹੋਏ ਨੇ। Bureau report, live Punjabi TV.
ਮੰਤਰੀ ਸਾਹਿਬ, ਜਿਹੜਾ ਰਾਜਾ ਸੰਸੀ ਹਲਕੇ ਦੇ ਵਿੱਚ ਤੁਹਾਡੇ ਵਰਕਰਾਂ ਦੇ ਉੱਤੇ, ਆਗੂਆਂ ਦੇ ਉੱਤੇ ਜਿਹੜੀਆਂ ਅੱਜ ਗੋਲੀਆਂ ਚਲਾਈਆਂ ਗਈਆਂ, ਉਸ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਅਮਨਦੀਪ ਹਸਪੀਟਲ ਪਹੁੰਚੇ ਹੋ।
ਜਿਹੜੇ ਇਹ ਸਾਥੀਆਂ ਤੇ ਹਮਲਾ ਕੀਤਾ ਨਾ ਕਾਂਗਰਸ ਦੇ ਆਗੂਆਂ ਨੇ, ਉਹ ਸਾਰਿਆਂ ਨੂੰ ਮਿਲ ਕੇ ਆਏ ਆ, ਪਤਾ ਲੈ ਕੇ ਆਏ ਆ।
ਜੀ।
ਸਾਡੇ ਇੱਥੋਂ ਹਲਕਾ ਇੰਚਾਰਜ ਨੇ ਮੈਡਮ ਸੋਨੀਆ ਮਾਨ ਜੀ, ਉਹ ਵੀ ਮੇਰੇ ਨਾਲ ਨੇ। ਤੇ ਦੋ ਮੁੰਡੇ ਜਿਹੜੇ ਆ ਉਹ ਸੀਰੀਅਸ ਨੇ, ICU ਦੇ ਵਿੱਚ ਦਾਖਲ ਆ, ਆਪਰੇਟ ਹੁੰਦਾ ਪਿਆ ਉਹਨਾਂ ਮੁੰਡਿਆਂ ਦਾ। ਤੇ ਉਹਨਾਂ ਮੁੰਡਿਆਂ ਨੂੰ ਰਿਵਾਲਵਰ ਦੇ ਤੇ 12 ਬੋਰ ਦੇ ਇਹਨਾਂ ਨੇ ਫਾਇਰ ਵੀ ਮਾਰੇ ਆ, ਰੈਣੇ ਲੱਗੇ ਆ ਮੁੰਡਿਆਂ ਦੇ। ਸਾਡਾ ਸੰਗਠਨ ਇੰਚਾਰਜ ਆ ਮੁੰਡਾ ਲਖਵਿੰਦਰ ਸਿੰਘ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਸਾਡਾ ਮੈਂਬਰ ਸੀ ਤੇ ਉਹਦੀ ਮਾਤਾ ਬਲਾਕ ਸਮਿਤੀ ਦੀ ਮੈਂਬਰ ਸੀ। ਤੇ ਨਾਲ ਇੱਕ ਮੁੰਡਾ ਸਾਡਾ ਬਿੱਲਾ, ਉਹਦੇ ਵੀ ਸਿਰ ਤੇ ਦਾਤਰ ਮਾਰੇ ਆ। ਤੇ ਦੋ ਮੁੰਡੇ ਤੇ ਬਿਲਕੁਲ ਬੇਹੋਸ਼ ਪਏ ਆ, ਸੀਰੀਅਸ ਨੇ, ਉਹਨਾਂ ਦਾ ਆਪਰੇਟ ਚੱਲਦਾ ਪਿਆ। ਬਾਕੀ ਇਹ ਜਿਹੜੇ ਕਾਂਗਰਸ ਦੀ ਰਵਾਇਤ ਆ ਨਾ, ਇਹਨਾਂ ਦੀ ਸ਼ੁਰੂ ਤੋਂ ਰਵਾਇਤ ਰਹੀ ਆ ਵੀ ਜਿਹੜੇ ਦੂਜੀਆਂ ਪਾਰਟੀਆਂ ਦੇ ਆਗੂ ਆ ਉਹਨਾਂ ਤੇ ਧੱਕਾ ਕਰਕੇ, ਉਹਨਾਂ ਦੇ ਗਲ ਪੈ ਕੇ, ਉਹਨਾਂ ਦੇ ਸੱਟਾਂ ਲਾ ਕੇ ਉਹਨਾਂ ਨੂੰ ਡਰਾ ਦਿਓ। ਇਸ ਤਰ੍ਹਾਂ ਰਵਾਇਤੀ ਪਾਰਟੀਆਂ ਆਪਦੀਆਂ ਸਰਕਾਰਾਂ ਦੇ ਟਾਈਮ ਕਰਦੀਆਂ ਹੁੰਦੀਆਂ ਸੀ। ਸਾਡੇ ਬੰਦੇ ਆ ਭਲੇ ਮਾਨਸ ਸ਼ਰੀਫ, ਇਹਨਾਂ ਨੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਨਾ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੇ, ਉਹਨਾਂ ਦੀ ਸ਼ਰੀਫੀ ਦਾ, ਭਲਮਾਨਸੀ ਦਾ ਨਜਾਇਜ਼ ਫਾਇਦਾ ਉਠਾਇਆ। ਪਹਿਲਾਂ ਤੇ ਕੱਲ ਜਿਹੜੇ ਸੁੱਖ ਸਰਕਾਰੀਆ ਨੇ ਨਾਲ ਦਿਲਰਾਜ ਸਰਕਾਰੀਆ, ਇਹਨਾਂ ਨੇ ਸਾਡੇ ਸਾਥੀਆਂ ਦੱਸਿਆ ਵੀ ਕੱਲ ਬਲਾਕ ਦੇ ਵਿੱਚ ਆ ਕੇ ਆਪਦੇ ਬੰਦਿਆਂ ਨੂੰ ਸ਼ਹਿ ਦੇ ਕੇ ਪੂਰੀ ਗੁੰਡਾਗਰਦੀ ਕਰਾਈ ਆ। ਅੱਜ ਇਹਨਾਂ ਸਾਥੀਆਂ ਨੂੰ ਸਵੇਰੇ ਘਰੋਂ ਚੁੱਕਿਆ ਆ, ਘਰੋਂ ਚੁੱਕ ਕੇ ਇਹਨਾਂ ਨੂੰ ਸੱਟਾਂ ਲਾਈਆਂ ਤੇ ਇਹਨਾਂ ਨੂੰ ਗੋਲੀਆਂ ਮਾਰੀਆਂ। ਤੇ ਜਿਹੜੇ ਆਗੂ ਕਾਂਗਰਸ ਦੇ ਆ ਕੇ ਇਹਨਾਂ ਦੇ ਘਰੇ ਪਏ ਆ ਨਾ, ਉਹ ਬਿਨਾਂ ਕਿਸੇ ਪੋਲੀਟੀਕਲ ਸ਼ਹਿ ਤੋਂ ਬਿਨਾਂ ਨਹੀਂ ਹੋ ਸਕਦਾ, ਕਿਉਂਕਿ ਜਿੰਨਾ ਚਿਰ ਮਗਰ ਸਿਆਸੀ ਸ਼ਹਿ ਨਾ ਹੋਵੇ, ਕੋਈ ਵੀ ਕਿਸੇ ਵੀ ਪਾਰਟੀ ਦਾ ਆਗੂ ਵਰਕਰ ਇੰਨੀ ਹਿੰਮਤ ਨਹੀਂ ਕਰ ਸਕਦਾ। ਬਾਕੀ DIG ਸਾਹਿਬ ਨਾਲ ਵੀ ਮੇਰੀ ਗੱਲ ਹੋ ਗਈ ਆ, SSP ਸਾਹਿਬ ਨਾਲ ਵੀ। ਉਹਨਾਂ ਨੂੰ ਕਿਹਾ ਵੀ ਜਿਹੜੇ ਵੀ ਦੋਸ਼ੀ ਜਿਨ੍ਹਾਂ ਗੋਲੀਆਂ ਚਲਾਈਆਂ, ਉਹਨਾਂ ਦੇ ਨਜਾਇਜ਼ ਵੈਪਨ ਆ ਜਿਹੜੇ ਪਿਸਟਲ ਆ ਜਾਂ ਬੰਦੂਕਾਂ ਆ, ਕਿਉਂਕਿ ਹੁਣ ਚੋਣ ਜਾਬਤਾ ਲੱਗਾ, ਚੋਣ ਜਾਬਤੇ ਦੌਰਾਨ ਜੇ ਕਿਸੇ ਨੇ ਜਮ੍ਹਾਂ ਨਹੀਂ ਕਰਾਏ ਉਹ ਵੀ ਕਾਰਵਾਈ ਬਣਦੀ ਆ, ਤੇ ਜੇ ਉਹ ਨਜਾਇਜ਼ ਨੇ ਉਹ ਵੀ ਬਰਾਮਦ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਜਿਹੜਾ ਜਿਹੜਾ ਵੀ ਦੋਸ਼ੀ ਆ, ਜਾਂਚ ਕਰਕੇ ਉਹਨਾਂ ਤੇ ਸਖਤ ਕਾਰਵਾਈਆਂ ਕੀਤੀਆਂ ਜਾਣ।
ਪ੍ਰਮਾਤਮਾ ਕਿਰਪਾ ਕਰੇ ਇਹ ਵਿਚਾਰੇ ਤੰਦਰੁਸਤ ਹੋ ਕੇ ਘਰਾਂ ਨੂੰ ਜਾਣ। ਦੋ ਮੁੰਡੇ ਤੇ ਬੇਹੋਸ਼ ਨੇ ਬਿਲਕੁਲ, ਜਿਨ੍ਹਾਂ ਦਾ ਆਈਸੀਯੂ ਦੇ ਵਿੱਚ ਆਪਰੇਟ ਚੱਲਦਾ ਪਿਆ। ਵੇਖੋ, ਲੋਕਤੰਤਰ ਹੈ, ਇਲੈਕਸ਼ਨ ਲੜੋ, ਕਿਉਂ ਗੋਲੀਆਂ ਮਾਰਦੇ ਜੇ, ਕਿਉਂ ਕਿਸੇ ਨੂੰ ਸੱਟਾਂ ਲਾਉਂਦੇ ਜੇ? ਤੇ ਵੇਖੋ, ਹਮੇਸ਼ਾ ਜਦੋਂ ਅਕਾਲੀ ਦਲ ਕਾਂਗਰਸ ਦੀ ਸਰਕਾਰ ਰਹੀ ਹੈ, ਜਿਹੜੀ ਸੱਤਾ ਧਿਰ ਹੁੰਦੀ ਸੀ ਨਾ, ਉਹ ਧੱਕੇਸ਼ਾਹੀਆਂ ਕਰਦੀ ਹੁੰਦੀ ਸੀ। ਅੱਜ ਸੱਤਾ ਤੇ ਆਮ ਆਦਮੀ ਪਾਰਟੀ ਆ ਤੇ ਸਾਡੇ ਭਲੇ ਮਾਨਸ ਬੰਦਿਆਂ ਨੂੰ ਕਾਂਗਰਸ ਦੇ ਬੰਦਿਆਂ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ, ਦਾਤਰ ਮਾਰੇ ਜਾਂਦੇ।
ਆਮ ਆਦਮੀ ਪਾਰਟੀ ਤੋਂ ਹਾਰਦੀ ਨਜ਼ਰ ਆ ਰਹੀ ਸੀ ਜੀ ਕਾਂਗਰਸ ਨੂੰ ਅਕਾਲੀ ਦਲ?
ਵੇਖੋ, ਕਾਂਗਰਸੀਆਂ ਨੂੰ ਇਹੋ ਡਰ ਸੀ, ਜਿਹੜਾ ਲੜਦਾ ਨਾ ਉਹ ਤਾਂ ਹੀ ਲੜਦਾ ਜਦੋਂ ਹਾਰਦਾ ਹੋਵੇ। ਉਹਨਾਂ ਨੂੰ ਪਤਾ ਸੀ ਹਾਰ ਜਾਣਾ, ਤਾਂ ਹੀ ਇਹਨਾਂ ਦੇ ਗਲ ਪਏ ਆ। ਬਾਕੀ ਪੇਪਰ ਤੇ ਦਾਖਲ ਹੋ ਗਏ ਆ, ਭਾਵੇਂ ਇਹ ਬੇਹੋਸ਼ ਪਏ ਆ ਨਾ, ਵੋਟ ਤੇ ਲੋਕਾਂ ਹੀ ਪਾਉਣੀ ਆ ਨਾ। ਲੋਕ ਫੇਰ ਇਹਨਾਂ ਭਰਾਵਾਂ ਨੂੰ ਜਿਤਾਉਣਗੇ, ਕਿਉਂਕਿ ਲੋਕਾਂ ਨੂੰ ਪਤਾ ਜਿਹੜਾ ਬੰਦਾ ਧੱਕਾ ਕਰਦਾ, ਲੋਕ ਧੱਕਾ ਕਰਨ ਵਾਲੇ ਦੇ ਉਲਟ ਖਲੋ ਜਾਂਦੇ ਆ। ਲੋਕ ਖਲੋਣਗੇ ਇਹਨਾਂ ਲਖਵਿੰਦਰ ਉਹਨਾਂ ਨਾਲ। ਲੋਕ ਵੇਖੋ, ਕਾਰਵਾਈ ਸਖਤ ਹੋਊਗੀ। ਚਾਹੁੰਦੇ ਕਿ ਇਹ ਕਾਰਵਾਈ ਸਰਕਾਰ ਆ, ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਤੇ ਸਖਤ ਕਾਰਵਾਈਆਂ ਹੋਣਗੀਆਂ।